ਨਮਸਕਾਰ, ਆਰਪੀਡੀ ਚੌਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ sheetal thakur. ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਸ ਵਿੱਚ ਅਸੀਂ ਸਿਆਸਤ ਨਾਲ ਜੁੜੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਸਾਡੇ ਨਾਲ ਮਾਹਿਰ ਮਹਿਮਾਨ ਸਟੂਡੀਓ ਦੇ ਵਿੱਚ ਨੇ ਅਰੁਣਦੀਪ ਜੀ। ਜੀ ਆਇਆਂ ਨੂੰ।
ਧੰਨਵਾਦ ਸ਼ੀਤਲ।
ਸਭ ਤੋਂ ਪਹਿਲਾਂ ਖਬਰ ਲੈਣੇ ਆ, ਪੰਜਾਬ ਦੇ ਵਿੱਚ ਨਵੀਂ ਆਬਕਾਰੀ ਨੀਤੀ ਨੂੰ ਪੰਜਾਬ ਦੇ ਮੁੱਖ ਮੰਤਰੀ ਜਾਂ ਮੰਤਰੀ ਮੰਡਲ ਦੇ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਹੈ।
ਜੀ।
ਅਰੁਣਦੀਪ ਜੀ, ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਆਬਕਾਰੀ ਨੀਤੀ ਹੈ, ਇਸ ਦੀ ਪ੍ਰਵਾਨਗੀ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਹੋਣਾਂ ਨੇ ਕਾਫੀ ਮੱਥਾ ਪੱਚੀ ਕੀਤੀ ਹੈ, ਕਿਉਂਕਿ ਦਿੱਲੀ ਦੀ ਆਬਕਾਰੀ ਨੀਤੀ ਦਾ ਜਿਹੜਾ ਪੇਚਾ ਫਸਿਆ ਹੋਇਆ ਸੀਗਾ, ਕਿਤੇ ਨਾ ਕਿਤੇ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਸੀ। ਸੋ ਇਹ ਆਬਕਾਰੀ ਨੀਤੀ ਜਿਹੜੀ ਹੈ, ਇਹ ਹੁਣ ਕੀ ਭਵਿੱਖ ਪੰਜਾਬ ਦਾ ਸਿਰਜੇਗੀ?
ਆ ਦੇਖੋ, ਇਹਦੇ ਵਿੱਚ ਪੰਜਾਬ ਸਰਕਾਰ ਨੇ ਕੱਲ੍ਹ ਜਿਹੜਾ ਫੈਸਲਾ ਲਿਆ, ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਉਹ ਇਹ ਲਿਆ ਗਿਆ ਕਿ ਜਿਹੜੇ ਆਬਕਾਰੀ ਨੀਤੀ ਆ ਉਹ ਨਵੀਂ ਹੋਊਗੀ, ਉਹਦੇ ਤੇ ਮੋਹਰ ਲਾ ਦਿੱਤੀ ਗਈ ਆ ਤੇ ਉਹਦੇ ਵਿੱਚ ਅੱਠ ਤੋਂ ਦਸ ਪਰਸੈਂਟ ਤੱਕ ਜਿਹੜਾ ਰੈਵਨਿਊ ਵੱਧ ਜਨਰੇਟ ਕਰਨ ਦੀ ਗੱਲ ਕੀਤੀ ਗਈ ਆ।
ਹੂੰ ਹੂੰ
ਵੀ ਭਾਵ ਕਿ ਇੱਕ ਹਜ਼ਾਰ ਕਰੋੜ ਰੁਪਈਏ ਦੇ ਲਗਭਗ ਜਿਹੜਾ ਆ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਤੋਂ ਵੱਧ ਕਮਾਇਆ ਜਾਊਗਾ।
ਹੂੰ ਹੂੰ
ਪਿਛਲੇ ਸਾਲ ਦਸ ਹਜ਼ਾਰ ਕਰੋੜ ਰੁਪਏ ਦੇ ਲਗਭਗ ਕਮਾਈ ਕੀਤੀ ਸੀ ਪੰਜਾਬ ਸਰਕਾਰ ਨੇ, ਇਸ ਸਾਲ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਟੀਚਾ ਰੱਖਿਆ ਗਿਆ ਆ।
ਜੀ ਜੀ।
ਹੁਣ ਇਹ ਜਿਹੜੀ ਨਵੀਂ ਆਬਕਾਰੀ ਨੀਤੀ ਹੈ, ਜਿਵੇਂ ਤੁਸੀਂ ਕਿਹਾ ਆ ਕਿ ਇਹਦੇ ਤੇ ਦਿੱਲੀ ਦੀ ਆਬਕਾਰੀ ਨੀਤੀ ਦਾ ਪ੍ਰਭਾਵ ਜ਼ਰੂਰ ਹੈਗਾ ਆ, ਕਿਉਂਕਿ ਉਹਦੇ ਕਰਕੇ ਦਿੱਲੀ ਦੇ ਵਿੱਚ ਸਰਕਾਰ ਨੂੰ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਹਨੂੰ ਲੈਣੇ ਦੇ ਦੇਣੇ ਪੈ ਗਏ ਸੀਗੇ।
ਹੂੰ ਹੂੰ ਹੂੰ
ਉਹਦੇ 'ਚ ਉਦੋਂ ਦੇ ਮੁੱਖ ਮੰਤਰੀ ਜਿਹੜੇ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਈ।
ਹੂੰ
ਮਨੀਸ਼ ਸਿਸੋਦੀਆ ਜਿਹੜੇ ਉਪ ਮੁੱਖ ਮੰਤਰੀ ਸੀਗੇ, ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਈ ਤੇ ਜਿਹੜੇ ਹੋਰ ਕੈਬਨਿਟ ਮਿਨਿਸਟਰ ਸੀ ਉਹਨਾਂ ਨੂੰ ਵੀ ਜੇਲ੍ਹ ਦੀ ਹਵਾ ਖਾਣੀ ਪਈ ਸੀ।
ਜੀ। ਹੂੰ ਜੀ।
ਉਹ ਕਾਫੀ ਚਰਚਾ 'ਚ ਰਹੀ। ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਕਾਫੀ ਬਦਨਾਮੀ ਹੋਈ ਸੀ।
ਹੂੰ
ਵਿਰੋਧੀ ਪਾਰਟੀਆਂ ਨੇ ਇਹਨੂੰ ਸ਼ਰਾਬ ਘੁਟਾਲੇ ਦੇ ਨਾਂ ਤੇ ਬਹੁਤ ਪ੍ਰਚਾਰਿਤ ਕੀਤਾ ਸੀਗਾ ਕਿ ਇਹ ਸ਼ਰਾਬ ਘੁਟਾਲਾ ਜਿਹੜਾ ਆ, ਇਹਦੇ ਇਹਦੇ ਨਾਲ ਆਮ ਆਦਮੀ ਪਾਰਟੀ ਨੇ ਕਾਲੀ ਕਮਾਈ ਕੀਤੀ ਆ।
ਜੀ ਜੀ। ਹੂੰ ਜੀ।
ਹੁਣ ਜਦੋਂ ਦਿੱਲੀ ਦੇ ਵਿੱਚ ਸਰਕਾਰ ਸੱਤਾ ਦੇ ਵਿੱਚ ਨਹੀਂ ਰਹੀ ਤੇ ਹੁਣ ਫਿਰ ਜਿਹੜੇ ਇਹਦੇ ਪਾਰਟੀ ਦੀ ਲੀਡਰਸ਼ਿਪ ਆ, ਉਹਦੇ ਤੇ ਇੱਕ ਤਰ੍ਹਾਂ ਨਾਲ ਤਲਵਾਰ ਲਟਕੀ ਹੋਈ ਆ ਕਿ ਉਹ ਫਿਰ ਤੋਂ ਜੇਲ੍ਹ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਕੈਗ ਦੀ ਰਿਪੋਰਟ ਪੇਸ਼ ਕੀਤੀ ਗਈ ਹੈ ਦਿੱਲੀ ਦੇ ਵਿੱਚ।
ਹੂੰ ਹੂੰ ਜੀ ਜੀ। ਹੂੰ ਹੂੰ
ਉਹ ਕੈਗ ਦੀ ਰਿਪੋਰਟ ਜਿਹੜੀ ਪੇਸ਼ ਕੀਤੀ ਗਈ ਆ, ਉਹਦੇ ਵਿੱਚ ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਘੁਟਾਲਾ ਆ ਉਹ ਸਾਹਮਣੇ ਆਉਂਦਾ।
ਹੂੰ
ਸੋ ਉਹਦਾ ਜਿਹੜਾ ਇੰਪੈਕਟ ਆ, ਉਹਦਾ ਜਿਹੜਾ ਪ੍ਰਭਾਵ ਆ ਪੰਜਾਬ ਦੀ ਜਿਹੜੀ ਐਕਸਾਈਜ਼ ਪਾਲਿਸੀ ਆ, ਆਬਕਾਰੀ ਨੀਤੀ ਆ, ਉਹਦੇ ਤੇ ਦੇਖਣ ਨੂੰ ਮਿਲ ਰਿਹਾ।
ਹੂੰ
ਹਾਲਾਂਕਿ ਇਹਨਾਂ ਨੇ ਇੱਕ ਹਜ਼ਾਰ ਕਰੋੜ ਰੁਪਈਆ ਵੱਧ ਕਮਾਉਣ ਦਾ ਟੀਚਾ ਰੱਖਿਆ ਆ, ਉਹਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਕੀਤੀ ਹੈ ਕਿ ਜਿੱਦਾਂ ਅੱਗੇ ਠੇਕਿਆਂ ਦੀ ਨਿਲਾਮੀ ਹੁੰਦੀ ਸੀ, ਉਹ ਹੁਣ ਈ ਟੈਂਡਰਿੰਗ ਰਾਹੀਂ ਜਿਹੜੇ ਨੇ ਠੇਕੇ ਨਿਲਾਮ ਕੀਤੇ ਜਾਣਗੇ।
ਜੀ। ਹੂੰ ਜੀ।
ਈ ਟੈਂਡਰਿੰਗ ਨੂੰ ਲੈ ਕੇ ਜਿਹੜੇ ਛੋਟੇ ਠੇਕੇਦਾਰ ਨੇ, ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਹੈ ਕਿ ਸਰਕਾਰ ਨੇ ਇਹਦੇ ਵਿੱਚ ਘਪਲਾ ਕੀਤਾ ਆ, ਕਿ ਇਹਦੇ ਨਾਲ ਕੀ ਆ ਵੀ ਜਿਹੜੇ ਛੋਟੇ ਠੇਕੇਦਾਰ ਬੋਲੀ ਦੇ ਵਿੱਚ, ਸਿੱਧੀ ਬੋਲੀ ਦੇ ਵਿੱਚ ਠੇਕੇ ਲੈ ਜਾਂਦੇ ਸੀ, ਉਹਨਾਂ ਨੂੰ ਹੁਣ ਮੌਕਾ ਨਹੀਂ ਮਿਲੂਗਾ।
ਹੂੰ ਜੀ।
ਇਹਦੇ ਵਿੱਚ ਸਰਕਾਰ ਨੇ ਜਿਹੜੇ ਵੱਡੇ ਪਲੇਅਰ ਨੇ ਉਹਨਾਂ ਨੂੰ ਹੀ ਮੌਕਾ ਦਿੱਤਾ ਹੈ, ਇਹ ਛੋਟੇ ਠੇਕੇਦਾਰਾਂ ਦਾ ਦੋਸ਼ ਹੈਗਾ।
ਹੂੰ ਹੂੰ ਹੂੰ
ਇਹ ਤਾਂ ਹੁਣ ਸਮਾਂ ਦੱਸੂਗਾ ਕਿ ਇਹ ਸਰਕਾਰ ਦੀ ਨੀਤੀ ਸਹੀ ਸੀ ਜਾਂ ਗਲਤ ਸੀਗੀ, ਇਹਦੇ ਤੋਂ ਇੱਕ ਹਜ਼ਾਰ ਕਰੋੜ ਰੁਪਈਆ ਵੱਧ ਕਮਾਉਂਦੇ ਆ ਜਾਂ ਨਹੀਂ ਕਮਾਉਂਦੇ, ਪਰ ਛੋਟੇ ਠੇਕੇਦਾਰਾਂ ਨੇ ਇਹਦੇ ਤੇ ਰੌਲਾ ਪਾਉਣਾ ਸ਼ੁਰੂ ਕਰਤਾ।
ਹੂੰ ਜੀ।
ਦੂਜਾ ਇਹਦੇ 'ਚ ਜਿਹੜੀ ਸਭ ਤੋਂ ਵੱਡੀ ਚੇਂਜ ਹੋਈ ਆ ਕਿ ਜਿਹੜੇ ਦੇਸੀ ਸ਼ਰਾਬ ਹੈ, ਜਿਹੜੀ ਮਾਤੜ ਲੋਕਾਂ ਦੀ ਸ਼ਰਾਬ ਹੈ, ਉਹਦੇ ਰੇਟਾਂ 'ਚ ਕੋਈ ਇਜ਼ਾਫਾ ਨਹੀਂ ਕੀਤਾ ਗਿਆ।
ਜੀ।
ਜਿਹੜੀ ਵਲਾਇਤੀ ਸ਼ਰਾਬ ਹੈ, ਜਿਹਨੂੰ ਅੰਗਰੇਜ਼ੀ ਸ਼ਰਾਬ ਕਹਿ ਦਿੰਦੇ ਆ, ਉਹਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ।
ਹੂੰ ਹੂੰ
ਲੋਕਾਂ ਨੂੰ ਪਹਿਲਾਂ ਦੇ ਮੁਕਾਬਲੇ ਇਸ ਸਾਲ ਦੇ ਵਿੱਚ ਉਹ ਸ਼ਰਾਬ ਮਹਿੰਗੀ ਪੀਣ ਨੂੰ ਮਿਲੂਗੀ ਤੇ ਪੰਜਾਬ ਨੂੰ ਸ਼ਾਇਦ ਇਹਦੇ ਨਾਲ ਨਸ਼ਾ ਮੁਕਤ ਕੀਤਾ ਜਾ ਸਕਦਾ ਹੈ।
ਹੂੰ ਹੂੰ
ਸ਼ਾਇਦ ਸਰਕਾਰ ਦੀ ਇੱਦਾਂ ਦੀ ਕੋਈ ਯੋਜਨਾ ਹੈਗੀ ਆ।
ਹੂੰ <laughs> ਬਿਲਕੁਲ।
ਸੋ ਇਹ ਵੀ ਲੋਕ ਜਿਹੜੇ ਨੇ ਹੁਣ ਅੰਗਰੇਜ਼ੀ ਘੱਟ ਪੀਣ, ਦੇਸੀ ਵੱਧ ਤੋਂ ਵੱਧ ਪੀਣ, ਇਹਦੇ ਨਾਲ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਸ਼ਾਇਦ ਕਰ ਲਈਏ, ਇੱਦਾਂ ਲੱਗਦਾ।
ਹੂੰ ਹੂੰ ਦੇਸੀ ਵੱਧ ਤੋਂ ਵੱਧ ਪੀਣ। ਹੂੰ ਹੂੰ ਤੇ ਇਹ ਵੀ ਹੋ ਸਕਦਾ ਹੈ ਕਿ ਨਸ਼ਾ ਛੁਡਾਊ ਕੇਂਦਰਾਂ ਦੀ ਫਿਰ ਜ਼ਰੂਰਤ ਨਾ ਪਵੇ, ਐਵੇਂ ਹੀ ਨਸ਼ਾ ਜਿਹੜਾ ਹੈ ਛੁੱਟ ਸਕਦਾ ਹੈ।
ਹਾਂ, ਮਤਲਬ ਦੇਸੀ, ਹਾਂ, ਮਤਲਬ ਵੱਧ ਸ਼ਰਾਬ ਪੀਣਗੇ ਤੇ ਵੱਧ ਨਸ਼ਾ, ਮਤਲਬ ਉਹਦੇ ਨਾਲ ਫਿਰ ਲੋੜ ਨਹੀਂ ਪਊਗੀ, ਹੈ ਨਾ।
ਹੂੰ ਹੂੰ ਬਿਲਕੁਲ।
ਸੋ ਇਹ ਲੱਗਦਾ ਆ ਵੀ ਸਰਕਾਰ ਨੂੰ ਫਿਰ ਆਪਣੀ ਜਿਹੜੀ ਯੋਜਨਾ ਆ ਉਹਨੂੰ ਅਮਲੀ ਰੂਪ ਦੇਣ ਦੇ ਲਈ ਇੱਦਾਂ ਦੀ ਕੋਈ ਨੀਤੀ ਬਣਾਈ ਜਾ ਰਹੀ ਆ।
ਹੂੰ ਹੂੰ ਨੀਤੀ ਜੀ ਬਿਲਕੁਲ।
ਜੀ
ਅਗਲੀ ਖਬਰ ਵੱਲ ਚੱਲਦੇ ਹਾਂ। ਅਰੁਣਦੀਪ ਜੀ, ਯੂਪੀ ਦੀ ਤਰਜ਼ ਦੇ ਉੱਤੇ ਹੁਣ ਪੰਜਾਬ ਸਰਕਾਰ ਜਿਹੜੀ ਹੈ ਉਹ ਬੁਲਡੋਜ਼ਰ ਕਾਰਵਾਈ ਕਰ ਰਹੀ ਹੈ।
ਜੀ ਬਿਲਕੁਲ।
ਖਬਰ ਹੈ ਪਟਿਆਲੇ ਤੋਂ, ਔਰ ਪਟਿਆਲਾ ਤੋਂ ਇੱਕ ਔਰਤ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰੀ ਜਿਹੜੀ ਆ ਉਹ ਔਰਤ ਕਰ ਰਹੀ ਸੀਗੀ। ਇਹ ਮਾਮਲਾ ਸਾਹਮਣੇ ਆਉਂਦਾ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਅਗਰ ਕਿਸੇ ਦੇ ਉੱਤੇ ਸ਼ੱਕ ਹੋਵੇ ਜਾਂ ਕੋਈ ਪ੍ਰੂਫ ਵੀ ਹੋ ਜਾਵੇ ਕਿ ਇਹ ਨਸ਼ਾ ਤਸਕਰੀ ਦੇ ਕੰਮ ਦੇ ਵਿੱਚ ਆਪਣੀ ਪੂਰੀ ਸ਼ਮੂਲੀਅਤ ਰੱਖਦੇ ਨੇ, ਤਾਂ ਬੁਲਡੋਜ਼ਰ ਕਾਰਵਾਈ ਹੀ ਸਜ਼ਾ ਹੋਣੀ ਚਾਹੀਦੀ ਹੈ?
ਹੂੰ ਦੇਖੋ, ਇਹ ਜਿਹੜੀ ਬੁਲਡੋਜ਼ਰ ਕਾਰਵਾਈ ਆ, ਜੇਸੀਬੀ ਮਸ਼ੀਨਾਂ ਦੇ ਨਾਲ ਕਿਸੇ ਦਾ ਘਰ ਢਾਹ ਦੇਣਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ।
ਹੂੰ ਹੂੰ ਜੀ।
ਉਹ ਚਾਹੇ ਦੋਸ਼ੀ ਹੈਗਾ ਜਾਂ ਨਹੀਂ ਹੈਗਾ, ਇਹ ਬਾਅਦ ਦੀ ਗੱਲ ਆ।
ਹੂੰ
ਸੁਪਰੀਮ ਕੋਰਟ ਦੀਆਂ ਇਹਦੇ ਤੇ ਕਲੀਅਰ ਕੱਟ ਹਦਾਇਤਾਂ ਨੇ। ਉਹ ਯੋਗੀ ਨੂੰ ਲੈ ਕੇ ਵੀ ਹਦਾਇਤਾਂ ਦਿੱਤੀਆਂ ਸੀ, ਮੱਧ ਪ੍ਰਦੇਸ਼ 'ਚ ਨੂੰ ਲੈ ਕੇ ਵੀ ਦਿੱਤੀਆਂ ਸੀ ਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਜਿਹੜੀਆਂ ਭਾਜਪਾ ਦੀਆਂ ਸਰਕਾਰਾਂ ਨੇ ਜਿੱਥੇ ਜਿੱਥੇ ਬੁਲਡੋਜ਼ਰ ਕਾਰਵਾਈਆਂ ਕੀਤੀਆਂ, ਸੁਪਰੀਮ ਕੋਰਟ ਨੇ ਉਹਦੇ ਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਸੀ ਵੀ ਕਿਸੇ ਦਾ ਘਰ ਨਹੀਂ ਢਾਇਆ ਜਾਣਾ ਚਾਹੀਦਾ ਜਦੋਂ ਤੱਕ ਉਹ ਦੋਸ਼ੀ ਨਹੀਂ ਐਲਾਨ ਦਿੱਤਾ ਜਾਂਦਾ।
ਹੂੰ ਹੂੰ ਜੀ। ਹੂੰ
ਘਰ ਢਾਉਣ ਦੇ ਜਿਹੜੇ ਨਿਯਮ ਆ, ਉਹ ਵੀ ਜੇ ਉਹਨੇ ਤੈਅ ਮਾਪਦੰਡਾਂ ਦਾ ਪਾਲਣ ਨਹੀਂ ਕੀਤਾ ਤਾਂ ਉਹਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਸਿੱਧਾ ਜਾ ਕੇ ਤੁਸੀਂ ਉਹਦੇ ਤੇ ਹਾਲੇ ਇਲਜ਼ਾਮ ਲੱਗਿਆ ਤੇ ਉਹਦੇ ਤੇ ਜਾ ਕੇ ਤੁਸੀਂ ਉਹਦੀ ਕਾਰਵਾਈ ਕਰ ਦਿਓ, ਇਹ ਕੋਈ ਵਧੀਆ ਗੱਲ ਨਹੀਂ ਹੈਗੀ।
ਹੂੰ ਜੀ।
ਇਹਦੇ ਚੋਂ ਦੇਖਿਆ ਇਹ ਜਾ ਰਿਹਾ, ਇਹ ਮਤਲਬ ਅੱਜ ਤੀਜੀ ਕਾਰਵਾਈ ਆ।
ਹੂੰ
ਇੱਕ ਦੋ ਦਿਨ ਪਹਿਲਾਂ ਪਹਿਲਾਂ ਲੁਧਿਆਣਾ ਦੇ ਵਿੱਚ ਦੋ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਡਿੱਚ ਚੱਲੀ ਸੀ, ਫਿਰ ਲੁਧਿਆਣੇ ਦੇ ਵਿੱਚ ਫਿਰ ਡਿੱਚ ਚੱਲੀ ਸੀ ਇੱਕ ਘਰ ਦੇ ਉੱਤੇ, ਇੱਕ ਮਹਿਲਾ ਦੇ ਘਰ ਤੇ।
ਹੂੰ ਹੂੰ ਜੀ ਹੂੰ ਜੀ
ਹੁਣ ਪਟਿਆਲੇ ਦੇ ਵਿੱਚ ਇਹ ਕਾਰਵਾਈ ਹੋਈ ਆ। ਤੇ ਅਸਲ ਦੇ ਵਿੱਚ ਇਹ ਲੱਗ ਰਿਹਾ ਕਿ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂ ਮੁੱਖ ਮੰਤਰੀ ਭਗਵੰਤ ਮਾਨ ਆ, ਆਪਣੇ ਆਪ ਨੂੰ ਇੱਕ ਫੌਲਾਦੀ ਜਿਹੜਾ ਇਨਸਾਨ ਹੈ ਉਹਦੇ ਰੂਪ 'ਚ ਪੇਸ਼ ਕਰਨਾ ਚਾਹੁੰਦੇ ਨੇ, ਇੱਕ ਵੱਡੇ ਕੱਦ ਦੇ ਆਗੂ ਦੇ ਰੂਪ 'ਚ ਆਪਣੀ ਜਿਹੜਾ ਅਕਸ ਬਣਾਉਣਾ ਚਾਹੁੰਦੇ ਨੇ ਕਿ ਸ਼ਾਇਦ ਲੋਕਾਂ ਦੇ ਵਿੱਚ ਉਹਨਾਂ ਦੀ ਇੱਕ ਬਹੁਤ ਵੱਡੀ ਇੱਕ ਚੰਗੀ ਤੇ ਸਾਫ਼ ਸੁਥਰੀ ਇਮੇਜ ਬਣੇ, ਅਕਸ ਬਣੇ ਕਿ ਜਿਹੜੇ ਮੁੱਖ ਮੰਤਰੀ ਨੇ ਉਹ ਨਸ਼ਿਆਂ ਨੂੰ ਲੈ ਕੇ ਬਹੁਤ ਸਖਤ ਸੰਜੀਦਾ ਨੇ ਤੇ ਉਹ ਸਖਤ ਰਵੱਈਆ ਅਪਣਾਇਆ ਜਾ ਰਿਹਾ।
ਹੂੰ ਹੂੰ ਜੀ ਹੂੰ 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 ਸੰਜੀਦਾ ਨੇ। ਹੂੰ ਹੂੰ
ਇਸੇ ਕਰਕੇ ਆਹ ਡਿੱਚ ਦੀ ਵਰਤੋਂ ਕੀਤੀ ਜਾ ਰਹੀ ਹੈ, ਲੋਕਾਂ ਦੇ ਘਰ ਢਾਏ ਜਾ ਰਹੇ ਨੇ।
ਹੂੰ ਹੂੰ
ਇਹ ਅਮਲ ਤਾਂ ਜਿਹੜਾ ਯੋਗੀ ਨੇ ਸ਼ੁਰੂ ਕੀਤਾ ਸੀ, ਬਾਅਦ ਚ ਭਾਜਪਾ ਦੀਆਂ ਦੂਜੀਆਂ ਸਰਕਾਰਾਂ ਨੇ ਸ਼ੁਰੂ ਕੀਤਾ ਸੀ, ਤੇ ਇਹੀ ਹੁਣ ਪੰਜਾਬ ਦੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਕਰ ਰਹੀ ਆ।
ਹੂੰ ਕਰ ਰਹੀ ਹੈ। ਹੂੰ
ਸੁਪਰੀਮ ਕੋਰਟ ਦੀਆਂ ਆਪਾਂ ਹਦਾਇਤਾਂ ਦੇ ਬਾਰੇ ਚ ਦੱਸ ਹੀ ਦਿੱਤੇ ਗਿਆ, ਉਹਦੇ ਵਾਇਲੇਸ਼ਨ ਕੀਤੀ ਗਈ ਹੈ।
ਹੂੰ ਜੀ ਹੂੰ
ਸਾਡਾ ਮੰਨਣਾ ਆ ਕਿ ਇਹ ਜਿੰਨੀ ਦੇਰ ਤੱਕ ਜੇ ਕਾਨੂੰਨ ਉਹਦੇ ਤੇ ਕੀ ਕਹਿੰਦਾ ਆ, ਸੱਤਾ ਜਾਂ ਸਰਕਾਰ ਜਿਹੜੀ ਨਿਰੰਕੁਸ਼ ਨਹੀਂ ਹੋ ਸਕਦੀ, ਉਹਨੂੰ ਕੋਈ ਇੰਨੇ ਅਧਿਕਾਰ ਨਹੀਂ ਮਿਲ ਜਾਂਦੇ ਵੀ ਉਹ ਕਾਨੂੰਨ ਤੋਂ ਵੀ ਉੱਪਰ ਉੱਠ ਕੇ ਕੋਈ ਕਾਰਵਾਈਆਂ ਨਹੀਂ ਕਰ ਸਕਦੀ।
ਹੂੰ ਜੀ ਜੀ ਜੀ
ਤੇ ਜੇ ਇਹ ਨਿਰੰਕੁਸ਼ ਕਾਰਵਾਈਆਂ ਕਰਦੇ ਨੇ, ਅੱਜ ਤਾਂ ਨਸ਼ਾ ਤਸਕਰਾਂ ਦੇ ਘਰ ਬਹਾਨਾ ਬਣਾ ਕੇ ਢਾਏ ਜਾ ਰਹੇ ਨੇ, ਕੱਲ੍ਹ ਨੂੰ ਹੋ ਸਕਦਾ ਵੀ ਇਹ ਆਪਣੇ ਵਿਰੋਧੀਆਂ ਦੇ ਵੀ ਘਰ ਢਾਉਣ ਲੱਗ ਪੈਣ।
ਹੂੰ ਹੂੰ ਬਿਲਕੁਲ
ਸੋ ਇਹ ਅਮਨ ਕਾਨੂੰਨ ਨੂੰ ਸਰਕਾਰਾਂ ਸਿੱਧੇ ਆਪਣੇ ਹੱਥ 'ਚ ਲੈਣਾ ਕੋਈ ਵਾਜਬ ਗੱਲ ਨਹੀਂ ਹੈਗੀ।
ਨਹੀਂ ਹੈਗੀ। ਬਿਲਕੁਲ।
ਜੀ ਬਿਲਕੁਲ
ਜਦੋਂ ਭਾਜਪਾ ਦੇ ਵੱਲੋਂ ਇਹ ਕਾਰਵਾਈ ਹੁੰਦੀ ਹੈ, ਉਦੋਂ ਸਾਰੀਆਂ ਹੀ ਵਿਰੋਧੀ ਪਾਰਟੀਆਂ ਤਕਰੀਬਨ ਭਾਜਪਾ ਨੂੰ ਇੱਕ ਕਟਹਿਰੇ 'ਚ ਖੜਾ ਕਰਦੀਆਂ ਨੇ ਕਿ ਵੀ ਬੁਲਡੋਜ਼ਰ ਕਾਰਵਾਈ ਨਹੀਂ ਹੋਣੀ ਚਾਹੀਦੀ, ਪਰ ਜਦੋਂ ਆਪਣੀ ਸਟੇਟ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਤੁਸੀਂ ਉਹ ਚੀਜ਼ਾਂ ਆਪ ਕਰਨ ਲੱਗ ਜਾਂਦੇ ਹੋ, ਤਾਂ ਫਿਰ ਸਵਾਲ ਖੜੇ ਹੁੰਦੇ ਨੇ।
ਬਿਲਕੁਲ ਬਿਲਕੁਲ। ਮਤਲਬ ਇਹਨੂੰ ਕਿ ਸਿੱਧੇ ਰੂਪ 'ਚ ਕਿਹਾ ਜਾ ਸਕਦਾ ਵੀ ਇਹ ਸਿਆਸੀ ਖੇਡ ਆ, ਸਿਆਸੀ ਖੇਡ ਤੋਂ ਉੱਪਰ ਕੁਛ ਨਹੀਂ ਆ।
ਬਿਲਕੁਲ। ਹੂੰ
ਤਾਂ ਕਿ ਤੁਸੀਂ ਇਹ ਸਿਰਫ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਤੁਸੀਂ ਬਹੁਤ ਸੰਜੀਦਾ ਹੋ, ਤੁਸੀਂ ਬਹੁਤ ਗੰਭੀਰ ਹੋ, ਤੁਸੀਂ ਬਹੁਤ ਮਜ਼ਬੂਤ ਇੱਛਾ ਸ਼ਕਤੀ ਵਾਲੇ ਇਨਸਾਨ ਆ, ਤੇ ਤੁਸੀਂ ਜਿਹੜੇ ਇੱਦਾਂ ਦੀਆਂ ਕਾਰਵਾਈਆਂ 'ਚ ਲਿਪਤ ਲੋਕ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਸਪੇਅਰ ਨਹੀਂ ਕਰਨਾ ਚਾਹੁੰਦੇ।
ਹੂੰ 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 ਬਿਲਕੁਲ।
ਸਰਕਾਰ ਦਾ ਕੰਮ ਆ ਕਿ ਉਹਨਾਂ ਨੇ ਕਾਨੂੰਨ ਵਿਵਸਥਾ ਨੂੰ ਬਹਾਲ ਕਰਨਾ, ਕਾਨੂੰਨ ਜਾਂ ਅਦਾਲਤਾਂ ਦਾ ਜਿਹੜਾ ਕੰਮ ਆ ਦੋਸ਼ੀਆਂ ਨੂੰ ਸਜ਼ਾਵਾਂ ਦੇ ਦੇਣਾ।
ਹੂੰ ਸਜ਼ਾ ਦੇਣਾ, ਬਿਲਕੁਲ, ਕਿਉਂਕਿ ਨਿਆਂਪਾਲਿਕਾ ਦੇ ਘੇਰੇ 'ਚ ਆਉਂਦੀਆਂ ਨੇ ਨਾ ਇਹ ਚੀਜ਼ਾਂ।
ਸਰਕਾਰਾਂ ਨਿਆਂਪਾਲਿਕਾ ਦੇ ਘੇਰੇ ਘੇਰੇ 'ਚ ਆਉਂਦਾ ਤੇ ਨਿਆਂਪਾਲਿਕਾ ਨੂੰ ਉਹਦਾ ਕੰਮ ਕਰਨ ਦੇਣਾ ਚਾਹੀਦਾ।
ਹੂੰ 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 ਬਿਲਕੁਲ।
ਸਰਕਾਰਾਂ ਜਿਹੜੀਆਂ ਨਿਆਂਪਾਲਿਕਾ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦੀਆਂ ਤੇ ਨਾ ਹੀ ਲੈਣਾ ਚਾਹੀਦਾ।
ਹੂੰ ਹੂੰ ਬਿਲਕੁਲ।
ਸੋ ਇਹ ਇੱਕ ਵੱਡੀ ਗਲਤੀ ਕਰ ਰਹੇ ਨੇ।
ਜੀ। ਇੱਕ ਇਹੋ ਜਿਹੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਹੁਣ ਅੱਜ ਕੱਲ੍ਹ ਕਾਰਵਾਈਆਂ ਚੱਲ ਰਹੀਆਂ ਨੇ, ਔਰ ਜਦੋਂ ਤੋਂ ਦਿੱਲੀ ਦਾ ਨਤੀਜੇ ਸਾਹਮਣੇ ਆਏ ਨੇ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਵੱਧ ਗਈਆਂ ਨੇ ਪੰਜਾਬ ਸਰਕਾਰ ਦੀਆਂ, ਆਪਣੇ ਭਾਜਪਾ ਦੇ ਮੈਂਬਰ ਆਫ ਪਾਰਲੀਮੈਂਟ ਰਵਨੀਤ ਬਿੱਟੂ ਹੋਣਾ ਦਾ ਕਹਿਣਾ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ ਸੂਬੇ ਦੀ, ਇਸ ਨੂੰ ਹੁਣ ਪਤਾ ਲੱਗ ਚੁੱਕਾ ਆ ਕਿ ਸਤਾਈ ਦੇ ਵਿੱਚ ਅਸੀਂ ਹਾਰਨ ਵਾਲੇ ਆ ਤੇ ਪੰਜਾਬ ਵਿੱਚ ਵੀ ਹੁਣ ਭਾਜਪਾ ਹੀ ਆਊਗੀ।
ਜੀ
ਸੋ ਇਸ ਡਰ ਤੋਂ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਤਾਂ ਕਿ ਲੋਕਾਂ ਦੇ ਉੱਤੇ ਹੁਣ ਕੋਈ ਜਿਹੜਾ ਮਾੜਾ ਮੋਟਾ ਬਚਿਆ ਪ੍ਰਭਾਵ ਆ ਉਹ ਛੱਡਿਆ ਜਾ ਸਕੇ। ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ। ਕੀ ਕਹਿੰਦੇ ਆ?
ਬਿੱਟੂ ਸਾਹਿਬ ਕਿਤੇ ਵੀ ਕੁਛ ਵੀ ਬੋਲ ਜਾਂਦੇ ਨੇ, ਉਹਨਾਂ ਦਾ ਕੋਈ ਭਰੋਸਾ ਨਹੀਂ ਹੈ ਵੀ ਕੁਛ ਵੀ ਉਹ ਕਿਤੇ ਵੀ ਕੁਛ ਵੀ ਕਹਿ ਦੇਣ।
ਹੂੰ
ਸਾਰੀ ਉਮਰ ਉਹ ਕਾਂਗਰਸ ਦੇ ਵਿੱਚ ਰਹੇ ਨੇ ਤੇ ਬਾਅਦ ਵਿੱਚ ਰਾਹੁਲ ਗਾਂਧੀ ਨੂੰ ਵੱਡੀਆਂ ਵੱਡੀਆਂ ਉਹ ਗਾਲਾਂ ਕੱਢਦੇ ਸੀਗੇ।
ਬਿਲਕੁਲ। ਹੂੰ
ਹੁਣ ਭਾਜਪਾ 'ਚ ਆ ਗਏ ਨੇ, ਹਾਰਨ ਦੇ ਬਾਵਜੂਦ ਭਾਜਪਾ ਨੇ ਉਹਨਾਂ ਨੂੰ ਕੇਂਦਰੀ ਮਿਨਿਸਟਰ ਬਣਾਤਾ ਆ, ਤਾਂ ਉਹ ਹੁਣ ਮੋਦੀ ਸਾਹਿਬ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ।
ਹੂੰ ਹੂੰ
ਸੋ ਇਹ ਬਿੱਟੂ ਸਾਹਿਬ ਦੀਆਂ ਗੱਲਾਂ ਤੇ ਮੈਨੂੰ ਲੱਗਦਾ ਕੋਈ ਬਹੁਤਾ ਯਕੀਨ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ
ਤੇ ਪਰ ਕੁੱਲ ਮਿਲਾ ਕੇ ਇਹ ਹੈ ਸਾਰੀ ਸਿਆਸੀ ਸ਼ੋਸ਼ੇਬਾਜ਼ੀ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਸ਼ਾਮਲ ਆ, ਜਿਹਦੇ ਵਿੱਚ ਭਾਜਪਾ ਵੀ ਸ਼ਾਮਲ ਆ, ਜਿਹਦੇ 'ਚ ਕਾਂਗਰਸ ਵੀ ਸ਼ਾਮਲ ਹੈ ਤੇ ਬਾਕੀ ਧਿਰਾਂ ਵੀ ਸ਼ਾਮਲ ਆ।
ਹੂੰ ਹੂੰ
ਗੱਲ ਇਹ ਆ ਕਿ ਜੋ ਸਾਡਾ ਸੰਵਿਧਾਨ ਕਹਿੰਦਾ ਆ, ਸੰਵਿਧਾਨ ਦੇ ਮੁਤਾਬਕ ਚੀਜ਼ਾਂ ਨੂੰ ਲਾਗੂ ਕੀਤਾ ਜਾ ਰਿਹਾ, ਉਹਦੇ ਮੁਤਾਬਕ ਕੰਮ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ।
ਜੀ ਹੂੰ ਜੀ
ਜੇ ਉਹਦੇ ਮੁਤਾਬਕ ਹੋ ਰਿਹਾ ਤਾਂ ਚੰਗੀ ਗੱਲ ਹੈ, ਜੇ ਨਹੀਂ ਹੋ ਰਿਹਾ ਤੇ ਮਾੜੀ ਗੱਲ ਹੈ।
ਤਾਂ ਮਾੜੀ ਗੱਲ ਆ।
ਤੇ ਲੋਕਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਲੋਕ ਸਰਕਾਰਾਂ ਨੂੰ ਇਹ ਮਜਬੂਰ ਕਰਨ ਕਿ ਵੀ ਭਾਈ ਆਹ ਜਿਹੜੇ ਨਿਯਮ ਬਣੇ ਹੋਏ ਨੇ ਕੋਈ ਸਰਕਾਰ ਚਲਾਉਣ ਦੇ ਜਾਂ ਕਾਨੂੰਨ ਵਿਵਸਥਾ ਬਹਾਲ ਕਰਨ ਦੇ, ਉਹਦੇ ਮੁਤਾਬਕ ਕੰਮ ਕਰੋ।
ਬੇ ਹੂੰ ਜੀ ਹੂੰ ਬਿਲਕੁਲ।
ਤੁਸੀਂ ਰਾਜੇ ਨਹੀਂ ਹੋ, ਮਤਲਬ ਤੁਸੀਂ ਰਾਜਾਸ਼ਾਹੀ ਵਾਲਾ ਵਤੀਰਾ ਨਾ ਅਪਣਾਓ। ਇਹ ਲੋਕਸ਼ਾਹੀ ਆ ਤੇ ਲੋਕਸ਼ਾਹੀ ਦੇ ਵਿੱਚ ਲੋਕਾਂ ਦੇ ਹੱਥ ਸੱਤਾ ਹੁੰਦੀ ਆ, ਰਾਜਿਆਂ ਦੇ ਹੱਥ ਸੱਤਾ ਨਹੀਂ ਹੁੰਦੀ।
ਨਹੀਂ ਹੁੰਦੀ, ਬਿਲਕੁਲ ਜੀ। ਅਰੁਣਦੀਪ ਜੀ, ਹੋਰ ਵੀ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ, ਪਰ ਲੈਂਦੇ ਹਾਂ ਇੱਕ ਹੁਣ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ।